ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਤੇ ਸਵਾਗਤ ਹੈ ਜੀ। ਅੱਜ ਆ ਵੀਡੀਓ ਲੈ ਕੇ ਆਏ ਆ patiala shahi pagg, ਜਿਸ ਦੀ ਲੈਂਥ ਹੈਗੀ ਆ 7.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਜਿਹੜਾ ਕਿ ਆਪਾਂ ਨੇ ਪਹਿਲਾ ਲੜ ਲਾਉਣਾ, ਲੜ ਨੂੰ ਸਿਰ ਦੇ ਸੈਂਟਰ 'ਚੋਂ ਲਿਆ ਕੇ ਉਸ ਲੜ ਦਾ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਉਸ ਲੜ ਨੂੰ ਇੱਕ ਜਿਹੜਾ ਫੋਲਡ ਕਰਕੇ ਇਸ ਲੜ ਨੂੰ ਬੈਕ ਤੱਕ ਪ੍ਰੋਪਰ ਜਿਹੜਾ ਆਪਾਂ ਨੇ ਸਾਫ਼ ਕਰਕੇ ਜਿਹੜਾ ਲਗਾ ਦੇਣਾ। ਹੁਣ ਜਿਹੜਾ ਉਸ ਲੜ ਨੂੰ ਚੰਗੀ ਤਰ੍ਹਾਂ ਪ੍ਰੋਪਰ ਜਿਹੜਾ ਹੁਣ ਆਪਾਂ ਨੇ ਸੈੱਟ ਅਪ ਕਰਕੇ ਜਿਹੜਾ ਕਿ ਅਗਲਾ ਲੜ ਲਗਾਉਣਾ। ਅਗਲੇ ਲੜ ਨੂੰ ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਨੇ ਪਹਿਲਾ ਲੜ ਲਗਾਇਆ ਸੀ ਉਸੇ ਤਰ੍ਹਾਂ ਇਸ ਲੜ ਨੂੰ ਲਗਾਉਣਾ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸਨੂੰ ਉੱਤੇ ਰੱਖ ਕੇ ਇੱਕ ਵਾਰ ਇਸ ਲੜ ਨੂੰ ਵੀ ਜਿਹੜਾ ਆਪਾਂ ਨੇ ਫੋਲਡ ਕਰਕੇ ਹਲਕਾ ਇਸ ਲੜ ਨੂੰ ਫਿਰ ਤੋਂ ਜਿਹੜਾ ਇੱਕ ਵਾਰ ਫੋਲਡ ਕਰ ਦੇਣਾ। ਫੋਲਡ ਕਰਨ ਤੋਂ ਬਾਅਦ ਤੁਸੀਂ ਨੇ ਇਸ ਲੜ ਨੂੰ ਜਿਹੜਾ ਆਪਾਂ ਨੇ ਬੈਕ ਤੱਕ ਪ੍ਰੋਪਰ ਜਿਹੜਾ ਸਾਫ਼ ਕਰਕੇ ਇਸ ਲੜ ਨੂੰ ਜਿਹੜਾ ਆਪਾਂ ਨੇ ਲਗਾ ਦੇਣਾ। ਜੇਕਰ ਤੁਹਾਡਾ ਲੜ ਇੱਕ ਵਾਰ ਮੋੜ ਤੇ ਸਹੀ ਆਉਂਦਾ, ਤੁਸੀਂ ਉਸ ਲੜ ਨੂੰ ਡਬਲ ਫੋਲਡ ਨਾ ਕਰਿਆ ਕਰੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਖਰਾਬ ਹੋ ਜਾਂਦਾ। ਚੰਗੀ ਤਰ੍ਹਾਂ ਆਪਾਂ ਨੇ ਹੁਣ ਇਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਇਸ ਲੜ ਦੀ ਜਿਹੜੀ ਸਫਾਈ ਆ ਉਹ ਬੈਕ ਤੱਕ ਜਿਹੜੀ ਕਰ ਲੈਣੀ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਪੂਣੀ ਦਾ ਜਿਹੜਾ ਖੁੱਲ੍ਹਦਾ ਪਾਸਾ ਉਸਨੂੰ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸਨੂੰ ਉੱਤੇ ਰੱਖ ਕੇ ਇੱਕ ਵਾਰ ਇਸ ਲੜ ਨੂੰ ਫੋਲਡ ਕਰਕੇ ਇੱਕ ਵਾਰ ਇਸ ਲੜ ਨੂੰ ਜਿਹੜਾ ਫਿਰ ਤੋਂ ਆਪਾਂ ਨੇ ਜਿਹੜਾ ਫੋਲਡ ਕਰ ਦੇਣਾ। ਹਲਕਾ ਇਸ ਲੜ ਨੂੰ ਖਿੱਚਣ ਤੋਂ ਬਾਅਦ ਆਪਾਂ ਨੇ ਇੱਕ ਵਾਰ ਫਿਰ ਤੋਂ ਇਸ ਲੜ ਨੂੰ ਹਲਕਾ ਜਿਹੜਾ ਫੋਲਡ ਕਰਕੇ ਇਸ ਲੜ ਨੂੰ ਬੈਕ ਤੱਕ ਜਿਹੜਾ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਸਾਫ਼ ਕਰ ਲੈਣਾ। ਬੈਕ ਤੱਕ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਜਿਹੜਾ ਇਸ ਲੜ ਨੂੰ ਆਪਾਂ ਨੇ ਲਗਾ ਦੇਣਾ। ਜਿਹੜਾ ਆਪਾਂ ਨੇ ਲੜ ਲਗਾਏ ਨੇ ਉਹਨਾਂ ਦਾ ਜਿਹੜਾ ਫਾਸਲਾ ਉਹ ਆਪਾਂ ਨੇ ਜਿਹੜਾ ਸੇਮ ਰੱਖਣਾ, ਕਿਸੇ ਲੜ ਦਾ ਜਿਹੜਾ ਫਾਸਲਾ ਉਹ ਆਪਾਂ ਨੇ ਵੱਧ ਘੱਟ ਨਹੀਂ ਕਰਨਾ। ਤੇ ਇਹਨਾਂ ਲੜਾਂ ਦੀ ਜਿਹੜੀ ਮੋਟਾਈ ਆ ਉਹ ਵੀ ਜਿਹੜੀ ਆਪਾਂ ਨੇ ਸੇਮ ਰੱਖਣੀ ਆ। ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲਾ ਲੜ ਪੂਣੀ ਦਾ ਜਿਹੜਾ ਖੁੱਲ੍ਹਦਾ ਪਾਸਾ ਉਸਨੂੰ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਹ ਉਸਨੂੰ ਉੱਤੇ ਰੱਖ ਕੇ ਇੱਕ ਵਾਰ ਇਸ ਲੜ ਨੂੰ ਜਿਹੜਾ ਇੱਕ ਵਾਰ ਬੈਕ ਤੋਂ ਜਿਹੜਾ ਹਲਕਾ ਪਿੰਚ ਕਰਕੇ ਅੰਗੂਠੇ ਦੀ ਮਦਦ ਨਾਲ ਜਿਹੜਾ ਆਪਾਂ ਨੇ ਇੱਕ ਵਾਰ ਇਸ ਲੜ ਨੂੰ ਜਿਹੜਾ ਫੋਲਡ ਕਰ ਦੇਣਾ। ਇੱਕ ਵਾਰ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਹਲਕਾ ਖਿੱਚਣ ਤੋਂ ਬਾਅਦ ਡਬਲ ਜਿਹੜਾ ਇਸ ਲੜ ਨੂੰ ਉੱਤੋਂ ਵੀ ਜਿਹੜਾ ਫੋਲਡ ਕਰ ਦੇਣਾ ਤੇ ਥੱਲੇ ਵੀ ਇਸ ਲੜ ਨੂੰ ਡਬਲ ਫੋਲਡ ਕਰਕੇ ਤੇ ਬੈਕ ਤੱਕ ਜਿਹੜਾ ਆਪਾਂ ਨੇ ਸਾਫ਼ ਕਰਕੇ ਜਿਹੜਾ ਲਗਾ ਦੇਣਾ। ਆਪਾਂ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਕਿ ਹੁਣ ਆਪਾਂ ਨੇ ਇਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਪ੍ਰੋਪਰ ਜਿਹੜਾ ਆਪਾਂ ਸੈੱਟ ਕਰਕੇ ਲਗਾਉਣਾ। ਬੈਕ ਤੱਕ ਆਪਾਂ ਨੇ ਇਸ ਲੜ ਨੂੰ ਜਿਹੜਾ ਪ੍ਰੋਪਰ ਸਾਫ਼ ਕਰਕੇ ਜਿਹੜਾ ਲਗਾ ਦੇਣਾ।
ਸਾਰੇ ਲੜਾਂ ਦੇ ਵਿੱਚ ਹੁਣ ਆਪਾਂ ਬਾਜ ਫੇਰ ਕੇ ਉਹਨਾਂ ਜਿਹੜੀ ਸਫਾਈ ਆ ਉਹ ਆਪਾਂ ਨੇ ਕਰ ਲੈਣੀ। ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲਾ ਲੜ ਵੀ ਜਿਹੜਾ ਆਪਾਂ ਨੇ ਪੂਣੀ ਦਾ ਜਿਹੜਾ ਖੁੱਲ੍ਹਦਾ ਪਾਸਾ ਉਸ ਨੂੰ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਉਸ ਲੜ ਨੂੰ ਹਲਕਾ ਜਿਹੜਾ ਬੈਕ ਤੋਂ ਆਪਾਂ ਨੇ ਜਿਹੜਾ ਪਿੰਚ ਉਹ ਕਰਨਾ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਹਲਕਾ ਜਿਹੜਾ ਇਸ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਜਿਹੜਾ ਫੋਲਡ ਉਹ ਕਰ ਲੈਣਾ। ਜਿਹੜਾ ਕਿ ਆਪਣਾ ਚੌਥਾ ਲੜ ਉਸ ਨੂੰ ਹਲਕਾ ਜਿਹਾ ਬੈਕ ਤੋਂ ਜਿਹੜਾ ਤਾਂਹ ਚੱਕ ਕੇ ਜਿਹੜਾ ਕਿ ਆਪਣਾ ਪੰਜਵਾਂ ਲੜ ਲਗਾਉਣਾ, ਉਸ ਲੜ ਦਾ ਪੂਣੀ ਦਾ ਜਿਹੜਾ ਖੁੱਲ੍ਹਦਾ ਪਾਸਾ ਉਹਨੂੰ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਆਊ ਉਸ ਨੂੰ ਉੱਤੇ ਰੱਖ ਕੇ ਇਸ ਲੜ ਨੂੰ ਜਿਹੜਾ ਅੱਗੇ ਉੱਤੋਂ ਜਿਹੜਾ ਫੋਲਡ ਕਰਕੇ ਇੱਕ ਵਾਰ ਇਸ ਲੜ ਨੂੰ ਜਿਹੜਾ ਆਪਾਂ ਨੇ ਫਰੰਟ ਤੋਂ ਜਿਹੜਾ ਫੋਲਡ ਕਰਨ ਤੋਂ ਬਾਅਦ ਹਲਕਾ ਜਿਹਾ ਇਸ ਲੜ ਨੂੰ ਫਿਰ ਤੋਂ ਜਿਹੜਾ ਆਪਾਂ ਨੇ ਡਬਲ ਫੋਲਡ ਕਰ ਦੇਣਾ। ਡਬਲ ਫੋਲਡ ਕਰਨ ਤੋਂ ਬਾਅਦ ਇੱਕ ਵਾਰ ਉੱਤੋਂ ਜਿਹੜਾ ਫੋਲਡ ਕਰਕੇ ਬੈਕ ਤੱਕ ਇਸ ਲੜ ਨੂੰ ਸਾਫ਼ ਕਰਕੇ ਜਿਹੜਾ ਆਪਾਂ ਨੇ ਹੁਣ ਲਗਾ ਦੇਣਾ। ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਨੇ ਬਾਜ ਫੇਰ ਕੇ ਇਸ ਲੜ ਦੀ ਸਫਾਈ ਆ ਆਪਾਂ ਨੇ ਕਰ ਲੈਣੀ।
ਕੱਲ੍ਹ ਨੂੰ ਫਿਰ ਇਹ ਨਹੀਂ ਲਾਉਣਾ ਤੈਨੂੰ ਦਰਦ ਬੈਠਾ ਕੱਲ੍ਹ ਨੂੰ ਜਾਣਾ।
ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨਾ। ਜਿਹੜਾ ਕਿ ਆਪਣਾ ਪੰਜਵਾਂ ਲੜ ਸੀ ਉਸ ਨੂੰ ਹਲਕਾ ਜਿਹੜਾ ਆਪਾਂ ਨੇ ਤਾਹਾਂ ਚੱਕ ਕੇ ਜਿਹੜਾ ਕਿ ਛੇਵਾਂ ਲੜ ਲਗਾਉਣਾ। ਜਿਸ ਤਰ੍ਹਾਂ ਆਪਾਂ ਨੇ ਪਹਿਲਾਂ ਵਾਲੇ ਲੜ ਲਗਾਏ ਹਨ ਉਸੇ ਤਰ੍ਹਾਂ ਜਿਹੜਾ ਆਪਾਂ ਨੇ ਛੇਵਾਂ ਲੜ ਲਗਾਉਣਾ। ਪੂਣੀ ਦਾ ਜਿਹੜਾ ਖੁੱਲ੍ਹਦਾ ਪਾਸਾ ਉਹਨੂੰ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਇੱਕ ਵਾਰ ਇਸ ਲੜ ਨੂੰ ਜਿਹੜਾ ਨੱਕ ਦੀ ਸੇਧ ਦੇ ਵਿੱਚੋਂ ਫੋਲਡ ਕਰਕੇ ਇਸ ਲੜ ਨੂੰ ਵੀ ਜਿਹੜਾ ਆਪਾਂ ਨੇ ਡਬਲ ਫੋਲਡ ਕਰ ਦੇਣਾ। ਡਬਲ ਫੋਲਡ ਕਰਨ ਤੋਂ ਬਾਅਦ ਇੱਕ ਵਾਰ ਉੱਤੋਂ ਇਸ ਲੜ ਨੂੰ ਜਿਹੜਾ ਆਪਾਂ ਨੇ ਫੋਲਡ ਕਰ ਦੇਣਾ। ਇਸ ਲੜ ਨੂੰ ਹੁਣ ਜਿਹੜਾ ਬੈਕ ਤੱਕ ਜਿਹੜਾ ਸਾਫ਼ ਕਰਕੇ ਜਿਹੜਾ ਹੁਣ ਆਪਾਂ ਨੇ ਲਗਾ ਦੇਣਾ। ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਨੇ ਬਾਜ ਫੇਰ ਕੇ ਇਸ ਲੜ ਦੀ ਸਫਾਈ ਉਹ ਆਪਾਂ ਨੇ ਕਰ ਲੈਣੀ। ਇਸ ਲੜ ਦਾ ਵੀ ਜਿਹੜਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ, ਕਿਸੇ ਕਿਸੇ ਲੜ ਦਾ ਵੀ ਜਿਹੜਾ ਫਾਸਲਾ ਆਪਾਂ ਨੇ ਵੱਧ ਘੱਟ ਨਹੀਂ ਰੱਖਣਾ। ਜਿਹੜੇ ਉਤਲੇ ਪੇਚ ਹੋਣਗੇ ਉਹਨਾਂ ਦਾ ਵੀ ਜਿਹੜਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ। ਉਤਲੇ ਪੇਚਾਂ ਦੀ ਮੋਟਾਈ ਆ ਉਹ ਵੀ ਜਿਹੜੀ ਆਪਾਂ ਨੇ ਸੇਮ ਰੱਖਣੀ ਆ। ਉਤਲੇ ਪੇਚ ਵੀ ਜਿਹੜੇ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰ ਲੈਣੇ ਹਨ। ਹਲਕਾ ਜਿਹੜਾ ਆਪਣਾ ਛੇਵਾਂ ਲੜ ਹੋਊ ਉਸ ਨੂੰ ਵੀ ਜਿਹੜਾ ਆਪਾਂ ਨੇ ਤਾਹਾਂ ਚੱਕ ਲੈਣਾ।
ਜਿਹੜੀ ਕਿ ਆਪਣੀ ਸ਼ੇਪ ਆ ਉਹ ਵੀ ਜਿਹੜੀ ਆਪਾਂ ਨੇ ਚੰਗੀ ਤਰ੍ਹਾਂ ਹੁਣ ਸੈੱਟ ਆ ਜਿਹੜੀ ਕਰ ਲੈਣੀ। ਜਿਹੜਾ ਕਿ ਆਪਾਂ ਨੇ ਕਲਗੀ ਲੜ ਲਗਾਉਣਾ, ਉਸ ਲਈ ਜਿਹੜਾ pagg ਪੈਨ ਲਗਾਉਣਾ, pagg ਪੈਨ ਨੂੰ ਨੱਕ ਦੀ ਸੇਧ ਦੇ ਵਿੱਚ ਲਗਾ ਕੇ ਉਸ pagg ਪੈਨ ਨੂੰ ਜਿਹੜਾ ਅੱਧਾ ਅੰਦਰ ਤੇ ਅੱਧਾ ਬਾਹਰ ਰੱਖਣਾ ਹੈ। ਤੇ ਜਿਹੜਾ ਉਸ ਲੜ ਦੀ ਜਿਹੜੀ ਆਪਣੇ ਕਲਗੀ ਲੜ ਦੀ ਪੂਣੀ ਖੋਲ੍ਹ ਕੇ ਥੱਲੇ ਪੱਲੇ ਨੂੰ ਉੱਤੇ ਨੂੰ ਫੋਲਡ ਕਰਕੇ, ਉਤਲੇ ਪੱਲੇ ਨੂੰ ਥੱਲੇ ਨੂੰ ਫੋਲਡ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਉਸ ਲੜ ਨੂੰ ਜਿਹੜਾ ਹਲਕਾ ਚੱਕ ਕੇ ਜਿਹੜੇ ਉਹਦੇ ਵਾਲ ਹੋਣਗੇ ਹਲਕੇ ਜਿਹੜੇ ਅੰਦਰ ਨੂੰ ਫੋਲਡ ਕਰ ਦੇਣੇ ਹਨ। ਤੇ ਜਿਹੜਾ ਕਲਗੀ ਲੜ ਲਗਾਉਣਾ, ਉਸਨੂੰ pagg ਪੈਨ ਦੇ ਆਪਾਂ ਥੱਲੇ 'ਚ ਲਿਆ ਕੇ ਸੱਜੇ ਪਾਸੇ ਵੱਲ ਨੂੰ ਘੁਮਾ ਕੇ ਹਲਕਾ ਜਿਹੜਾ ਉਸ ਲੜ ਨੂੰ ਖੋਲ੍ਹ ਕੇ ਆਪਾਂ ਨੇ ਜਿਹੜਾ ਸ਼ੇਪ ਦੇ ਕੋਲ ਚੰਗੀ ਤਰ੍ਹਾਂ ਦੱਬ ਦੇਣਾ ਉਸ ਲੜ ਨੂੰ। ਜੇਕਰ ਤੁਹਾਡਾ ਲੜ ਜਿਹੜਾ ਕਲਗੀ ਲੜਾ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਜਿਹੜੇ pagg ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜਾ ਉਹ ਢਿੱਲਾ ਨਹੀਂ ਹੋਵੇਗਾ। ਨੋਕ ਦੇ ਕੋਲ ਜਿਹੜੇ ਤੁਹਾਡੇ ਲੜ ਸੈੱਟ ਨਹੀਂ ਹੋਣਗੇ, ਉਹ ਵੀ ਜਿਹੜਾ ਤੁਸੀਂ ਨੇ ਬਾਲ ਦੀ ਮਦਦ ਨਾਲ ਸੈੱਟ ਨੇ ਕਰ ਲੈਣੇ ਹਨ।
ਮਹੀਨਾ 2-3 ਸਾਲ ਲੱਗ ਜਾਣਗੇ।
ਚੰਗੀ ਤਰ੍ਹਾਂ ਆਪਾਂ ਨੇ ਸਾਰੀ ਜਿਹੜੀ ਪੱਗ ਦੀ ਹੁਣ ਸੈਟਿੰਗ ਉਹ ਕਰ ਲੈਣੀ।
ਉਹ ਸ਼ਾਮ ਨੂੰ ਰਹਿ ਨਹੀਂ ਗਿਆ, ਇੱਥੇ ਵੀ ਲਾ ਲਿਆ ਕਰਦਾ।
ਜਿਹੜੀ ਸ਼ੇਪ ਆ ਉਹ ਆਪਾਂ ਨੇ ਚੰਗੀ ਤਰ੍ਹਾਂ ਪ੍ਰੋਪਰ ਜਿਹੜੀ ਆਪਾਂ ਨੇ ਸੈੱਟ ਆ ਉਹ ਕਰ ਲੈਣੀ।
ਆਈਂ ਕਰ ਉਹਦਾ ਬਹੁਤ ਉੱਥੇ ਲੈ ਜਾਂਦੇ ਆ, ਉਹ ਤਾਂ ਜ਼ੋਰ
ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨਾ। ਜਿਹੜੇ ਵੀਰਾਂ ਨੇ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਗਾਣਾ
ਜਿਹੜਾ ਕਿ ਆਪਣਾ ਛੇਵਾਂ ਲੜ, ਉਸ ਦੇ ਵਿੱਚ ਵੀ ਆਪਾਂ ਬਾਜ ਫੇਰ ਕੇ ਉਸ ਲੜ ਦੀ ਜਿਹੜੀ ਸਫਾਈ ਆ ਉਹ ਆਪਾਂ ਨੇ ਕਰ ਲੈਣੀ। ਬੈਕ ਤੱਕ ਆਪਾਂ ਨੇ ਜਿਹੜੇ ਪ੍ਰੋਪਰ ਛੇਵੇਂ ਲੜ ਦੇ ਵਿੱਚ ਵੀ ਜਿਹੜੇ ਕਲਗੀ ਲੜ ਦੇ ਵਿੱਚ ਤੇ ਛੇਵੇਂ ਲੜ ਦੇ ਵਿੱਚ ਵਾਲ ਹੋਣਗੇ, ਉਹ ਵੀ ਆਪਾਂ ਨੇ ਬੈਕ ਤੱਕ ਜਿਹੜਾ ਬਾਜ ਫੇਰ ਕੇ ਕੱਢ ਦੇਣੇ ਹਨ। ਜਿਹੜਾ ਕਿ ਹੁਣ ਆਪਾਂ ਨੇ ਜਿਹੜਾ ਸਿਰ ਢੱਕਣਾ, ਉਤਲੇ ਪੇਚਾਂ ਦੇ ਵਿੱਚ ਜਿਹੜਾ ਪਹਿਲਾਂ ਬਾਜਾ ਫੇਰ ਲੈਣਾ। ਉਤਲੇ ਪੇਚਾਂ ਦੇ ਵਿੱਚ ਬਾਜ ਫੇਰ ਕੇ ਉਹਨਾਂ ਦਾ ਜਿਹੜਾ ਫਾਸਲਾ ਆਪਾਂ ਨੇ ਸੈੱਟ ਆ ਉਹ ਕਰ ਲੈਣਾ।
ਹਟ ਗਿਆ ਨਾ ਆਪਾਂ ਨੂੰ। ਥੋੜ੍ਹਾ ਬਹੁਤ।
ਜਿਹੜਾ ਕਿ ਆਪਾਂ ਨੇ ਸਿਰ ਢੱਕਣਾ, ਸਿਰ ਦੇ ਸੈਂਟਰ 'ਚ ਪਹਿਲਾਂ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਕੇ ਜਿਹੜਾ ਪੂਰੇ ਸਿਰ ਦੇ ਉੱਤੇ ਜਿਹੜਾ ਆਪਾਂ ਨੇ ਕਵਰ ਕਰ ਦੇਣਾ। ਪੂਰੇ ਸਿਰ ਤੇ ਕਵਰ ਕਰਨ ਤੋਂ ਬਾਅਦ ਜਿਹੜਾ ਪਿਛਲਾ ਲੜ ਉਸ ਨੂੰ ਖਿੱਚ ਕੇ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਬੈਕ ਤੇ ਚੰਗੀ ਤਰ੍ਹਾਂ ਦੱਬ ਦੇਣਾ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।